ਕਹਿੰਦਾ ਸੀ ਮੈਂ ਆਮ ਘਰ ਦਾ ਮੁੰਡਾ, ਜਿੱਥੇ ਜਾਂਦਾ ਪੰਜ ਪਿੰਡ ਸੀਲ ਕਰ ਦਿੰਦੇ ਆ ਤੇ ਬਾਦਲ ਸਾਹਿਬ ਤਾਂ ਆ ਕੇ ਲੋਕਾਂ 'ਚ ਬਹਿ ਜਾਂਦੇ ਸੀ, ਸੰਗਤ ਦਰਸ਼ਨ ਕਰਦੇ ਸੀ।
ਭਗਵੰਤ ਮਾਨ ਬੰਦਾ ਕਿਵੇਂ?
ਉਹ ਯਾਰ ਸਾਡੇ ਵਾਸਤੇ ਸਾਰਾ ਹੀ ਵਧੀਆ, ਕਮਾ ਕੇ ਖਾਣੀ ਹੈ ਜਦੋਂ ਯਾਰ, ਸਾਨੂੰ ਕਿਹੜਾ ਕੋਈ ਘਰੇ ਬੈਠਣ ਦੇ ਦੂ। ਕਿ ਦੂਜੋਂ ਪੁੱਛਣਾ ਫਿਰ ਰਾਏਪੁਰ ਜਿਵੇਂ ਦੱਸਿਆ ਸੀ ਬੁੜੀ ਨੇ, ਭਾਈ ਮੇਰੇ ਪਿਓ ਦੇ ਸਾਰੇ ਸਾਰਿਆਂ ਤੇ ਮੋਹਰ ਲਾਇਆ ਜੀ।
ਤੇ ਫਿਰ ਮਹਿੰਦਰ ਸਿੰਘ ਮਾਸਟਰ ਨੂੰ ਉਹਨਾਂ ਨੂੰ ਪੱਕੇ ਕਿਉਂ ਨਹੀਂ ਕੀਤਾ? ਫਿਰ ਉਹਨਾਂ ਦੀ ਵੈਸੀ ਕੰਸੋਲੀਡੇਟਡ ਸੈਲਰੀ ਵਧਾਤੀ ਤੇ ਫਿਰ ਜਿਵੇਂ ਮਹਿੰਦਰ ਸਿੰਘ ਮਾਸਟਰ ਪੱਕਾ ਸੀ ਉਵੇਂ ਪੱਕੇ ਕਰਦਾ ਉਹਨਾਂ ਨੂੰ।
ਕਿਹਦੀ ਫੋਟੋ ਆ ਜੀ ਇਹ?
ਇਹ ਸੀਐਮ ਭਗਵੰਤ ਮਾਨ ਜੀ ਦੀ ਆ।
ਹਾਂ, ਤੇ ਇਹ ਤਾਂ ਕਹਿੰਦਾ ਹੁੰਦਾ ਸੀਗਾ ਜੀ ਵੀ ਮੈਂ ਜਦੋਂ ਆਪਣੇ ਆ ਹੋਣਗੇ ਦੂਜਾ ਨੀਂਹ ਪੱਥਰ ਹੋਣਗੇ, ਨੀਂਹ ਪੱਥਰਾਂ ਤੇ ਮਜ਼ਦੂਰਾਂ ਦਾ ਨਾਂ ਲਿਖਿਆ ਕਰਾਂਗੇ, ਤੇ ਉਹ ਹੁਣ ਕਿਹਦਾ ਨਾਂ ਲਿਖਿਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਆਓ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ?
ਹਾਂ, ਠੀਕ ਠਾਕ ਹੈ।
ਠੰਡ ਕਿਵੇਂ ਆ, ਕਿੰਨੀ ਕਾ ਠੰਡ ਕੀ ਕਹਿੰਦੀ ਆ?
ਠੰਡ ਅਜੇ ਤਾਂ ਕੱਲ ਪਰਸੋਂ ਦੀ ਲੱਗੀ ਹੈ ਪੈਣ, ਹਜੇ ਕੀ ਆਖੂਗੀ।
ਠੀਕ ਹੈ।
ਹਫ਼ਤੇ ਦੋ ਹਫ਼ਤੇ ਸਿੱਟ ਦਿੰਦੀ ਹੈ ਬੁੜਿਆਂ ਨੂੰ ਤਾਂ।
ਬਚੇ ਹੋ ਕਿਹੜਾ ਠੰਡ ਤੋਂ?
ਕਿਹੜਾ ਤਾਂ ਬਚੇ ਹੀ ਆ ਭਾਈ, ਬੈਠੇ ਆ ਜਿਹੜੇ ਇੱਥੇ ਆ।
ਠੀਕ ਹੈ। ਆ ਖੇਤੀਬਾੜੀ ਦਾ ਕਿਵੇਂ ਆ, ਨਿਬੜ ਗਿਆ ਕੰਮ ਕੁੰਮ ਦਾ?
ਨਹੀਂ, ਆਪਣੇ ਤਾਂ ਹੈ ਨਹੀਂ।
ਠੀਕ ਹੈ। ਆ ਬਾਈ ਤੁਸੀਂ ਕਿਵੇਂ ਇਹ ਚਿੱਟੀਆਂ ਦਾੜੀਆਂ ਵਾਲੇ ਬੈਠੇ ਆ, ਤੁਸੀਂ ਕੱਲੀ ਕਾਲੀ ਦਾੜੀ ਵਾਲੇ ਬੈਠੇ ਆ ਨਾ?
ਇਹ ਬਸ ਜੀ ਅਸੀਂ ਗੁਰਦੁਆਰੇ ਜਾ ਕੇ ਆਏ ਆ, ਇੱਥੇ ਰੁਕ ਗਏ 10 ਮਿੰਟ।
ਅੱਛਾ ਠੀਕ ਹੈ।
ਮੱਥਾ ਟੇਕ ਕੇ ਆਏ ਆ।
ਅੱਛਾ, ਇਹ ਇਹਨਾਂ 'ਚ ਬਹਿ ਗਏ। ਆ ਜਾਓ ਵੀ ਮਿੱਤਰੋ, ਗੱਲਬਾਤ ਕਰਦੇ ਆ ਇਹਨਾਂ ਨਾਲ। ਪਰ ਹਾਂਜੀ, ਅੱਛਾ, ਸਾਂਝਾ ਸਟੈਂਡ।
ਸਟੈਂਡ ਹੈ ਇਹ। ਸਾਰਿਆਂ ਦਾ ਸਾਂਝਾ ਸਟੈਂਡ ਹੈ ਇਹ।
ਅੱਛਾ, ਕਿੰਨੇ ਵਜੇ ਆਉਣੇ ਇੱਥੇ?
ਇੱਥੇ 9 9:30 ਵਜੇ ਆ ਜਾਂਦੇ ਆ।
ਠੀਕ ਹੈ, ਤੇ ਜਾਂਦੇ ਕਿੰਨੇ ਵਜੇ ਹੋ?
ਜਾਂਦੇ ਤਾਂ ਭਾਵੇਂ 10 ਵਜੇ ਜਾਣ ਰਾਤ ਦੇ, ਇਹ ਨਹੀਂ ਪਤਾ।
ਠੀਕ ਹੈ। ਤੇ ਬੇਬੇ ਨਹੀਂ ਬੋਲਦੀ?
ਉਹਨਾਂ ਨੇ ਕੀ ਬੋਲਣਾ?
ਲੜਦੀ ਨਹੀਂ? ਸਾਰਾ ਦਿਨ ਬਾਹਰ ਹੀ ਰਹਿੰਦੇ ਆ, ਮੇਰੇ ਨਾਲ ਸਮਾਂ ਹੀ ਨਹੀਂ ਬਿਤਾਉਂਦੇ।
ਤੇ ਜੇ ਆਪ ਘਰੇ ਰਹਾਂਗੇ ਤਾਂ ਛਿੱਤਰੋ ਛਿੱਤਰੀ ਬਦੋ ਬਦੀ ਹੋਈ ਜਾਂਦੀ।
ਅੱਛਾ ਠੀਕ ਹੈ। ਬਾਪੂ ਕੀ ਕੀ ਕੰਮ ਕੀ ਕਰਦੇ ਹੋ?
ਕੰਮ ਬਈ ਡਰਾਈਵਰੀ ਕਰੀ ਸੀ ਹੁਣ ਤਾਂ ਹੀ, ਹੁਣ ਨਿਗਾਹ ਨੂਗਾ ਬੰਦ ਹੋ ਗਈ।
ਇਹ ਨਿਗਾਹ ਨੂਗਾ ਬੰਦ ਹੋ ਗਈ, ਮੈਨੂੰ ਇੱਥੋਂ ਹੀ ਗਾਣਾ ਯਾਦ ਆਇਆ। ਇੱਕ ਡਰਾਈਵਰ ਗਾਣਾ ਗਾਉਂਦੇ ਆ ਸੋ ਕੋਹ ਤੋਂ ਪਛਾਣ ਲਈਦਾ।
ਥੋੜੀ ਜਿਹੀ ਘੱਟ ਹੈ।
ਹੈ ਇੱਕ ਅੱਛਾ ਠੀਕ ਆ।
ਇੱਧਰ ਥੋੜੀ ਜਿਹੀ ਹੈ।
ਬਾਪੂ ਇੱਕ ਡਰਾਈਵਰ ਗਾਣਾ ਗਾਉਂਦੇ ਹੁੰਦੇ ਆ ਸੋ ਕੋਹ ਤੋਂ ਹਨਾ ਪਛਾਣ ਲਈਦਾ, ਇਹ ਗੱਲ ਸੱਚੀ ਆ?
ਤੇ ਸੱਚੀ ਹੈ, ਜਦੋਂ ਰਾਤ ਨੂੰ ਲਾਈਟਾਂ ਪੈਂਦੀਆਂ।
ਅੱਛਾ, ਪਛਾਣਿਆ ਤੁਸੀਂ? ਪਛਾਣਿਆ ਤੁਸੀਂ ਕਹਿੰਦੇ ਹੁੰਦੇ ਆ ਸੋ ਕੋਹ ਤੋਂ?
ਨਹੀਂ ਨਹੀਂ।
ਠੀਕ ਹੈ। ਆਜੋ ਹੋਰ ਵੀ ਇੱਧਰ ਗੱਲਬਾਤ ਕਰਦੇ ਆ। ਆ ਸਤਿ ਸ਼੍ਰੀ ਅਕਾਲ ਜੀ। ਇਹ ਕਿਵੇਂ ਹੋ ਜੀ, ਠੀਕ ਹੋ?
ਹਾਂ ਠੀਕ ਹੈ।
ਠੰਡ ਠੁੰਡ ਤੋਂ ਬਚੇ ਹੋ?
ਅਸੀਂ ਜਿਹੜੇ ਕੋਲੇ ਖੜੇ ਹਾਂ ਤੁਹਾਡੇ।
ਠੀਕ ਹੈ। ਆ ਬਾਬਾ ਜੀ, ਕੀ ਕੰਮ ਕਰਦੇ ਹੋ?
ਟਰੱਕ ਡਰਾਈਵਰੀ ਕੀਤੀ ਹੈ ਜੀ।
ਇੱਕ ਗੱਲ ਹੋਰ, ਜਿਹੜੇ ਟਰੱਕ ਡਰਾਈਵਰ ਆ ਉਹਨਾਂ ਤੇ ਇਹ ਬਹੁਤ ਸੁਣਨ ਨੂੰ ਕਹਿੰਦੇ ਉਹ ਮਾਲ ਮੂਲ ਬਹੁਤ ਖਾਂਦੇ ਆ, ਪੋਸਤ ਪੂਸਤ ਬਹੁਤ ਖਾਂਦੇ ਆ, ਕਿਵੇਂ ਹੈਗੀ ਸੱਚੀ ਹੈ ਗੱਲ?
ਅਸੀਂ ਤਾਂ ਦੇਖਿਆ ਹੀ ਨਹੀਂ।
ਦੇਖਿਆ ਹੀ ਨਹੀਂ। ਅੱਛਾ ਠੀਕ ਹੈ।
ਅਸੀਂ ਉਹਨਾਂ ਚੋਂ ਨਹੀਂ।
ਖੇਤੀ ਕਿਵੇਂ ਆ, ਖਸ ਖਸ ਦੀ ਹੋਣੀ ਚਾਹੀਦੀ ਹੈ?
ਹੈ ਹੀ ਨਹੀਂ ਆਪਣੇ ਕੋਲ।
ਹੋਣੀ ਚਾਹੀਦੀ ਹੈ ਖੇਤੀ?
ਹੈ ਹੀ ਨਹੀਂ ਮੇਰੇ ਕੋਲ ਖੇਤੀ, ਮੈਨੂੰ ਪਤਾ ਹੀ ਨਹੀਂ।
ਨਹੀਂ, ਉਹ ਹੋਣੀ ਚਾਹੀਦੀ ਆ ਪੰਜਾਬ 'ਚ ਸਰਕਾਰ ਨੂੰ।
ਇਹ ਹੋਣੀ ਚਾਹੀਦੀ ਹੈ।
ਠੀਕ ਹੈ। ਆ ਜਾਓ ਇੱਧਰ ਗੱਲਬਾਤ ਕਰਦੇ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਖੇਡ ਰਹੇ ਹੋ ਜੀ?
7 ਹੋ ਗਈਆਂ।
ਟਾਈਮ ਪਾਸ ਕਰਦੇ ਆ ਜੀ।
ਠੀਕ ਹੈ, ਟਾਈਮ ਪਾਸ ਹੀ ਹੋਣਾ ਜ਼ਰੂਰੀ ਆ।
ਹੁਣ ਬੁੜਿਆਂ ਨੂੰ ਟਾਈਮ ਪਾਸ ਹੀ ਕਰਨਾ, ਦਿਨ ਕੱਢੀ ਦਾ।
ਠੀਕ ਹੈ, ਕਿੰਨੇ ਵਜੇ ਆ ਜਾਂਦੇ ਉੱਥੇ?
ਤੜਕੇ 8-9 ਵਜੇ ਧੁੱਪ ਪਏ ਰਹਿੰਦੇ ਆ, ਜਦੋਂ ਠੰਡ ਹੁੰਦੀ ਹੈ, ਜਦੋਂ ਧੁੱਪ ਨਿਕਲਦੀ ਆ ਇੱਥੇ ਆ ਜਾਈਦਾ।
ਠੀਕ ਹੈ, ਤੇ ਜਾਂਦੇ ਕਿੰਨੇ ਵਜੇ ਹੋ?
ਚਾਹ ਦਾ ਟਾਈਮ ਹੁੰਦਾ 1-2 ਵਜੇ, 2-3 ਵਜੇ ਦਾ, ਉਦੋਂ ਜਾਈਦਾ ਬਸ।
ਠੀਕ ਹੈ, ਤੇ ਘਰੇ ਬੇਬੇ ਨਹੀਂ ਕਹਿੰਦੀ ਵੀ ਤੁਸੀਂ ਚਾਹ ਦੇ ਟਾਈਮ ਆ ਜਾਂਦੇ ਹੋ, ਮੇਰੇ ਕੋਲੇ ਬਹਿੰਦੇ ਨਹੀਂ ਕਦੇ, ਗੱਲਾਂ ਬਾਤਾਂ ਨਹੀਂ?
ਜਿਹੜੇ ਤਾਸ਼ ਖੇਡਣ ਵਾਲੇ ਉਹਨਾਂ ਨੂੰ ਕਿਹੜਾ ਆਦਾ, ਜੋ ਮਰਜ਼ੀ ਆ ਜਾਣ, ਉਹ ਆ ਕੇ ਚਾਹ ਬਣੀ ਪਈ ਹੁੰਦੀ ਹੈ, ਜਾ ਕੇ ਪੀ ਲਓ ਤੇ ਫਿਰ ਮੁੜਿਆ ਇੱਥੇ, ਹੋਰ ਕੀ ਕੰਮ ਹੈ ਇੱਥੇ?
ਨਹੀਂ ਬਾਪੂ, ਅਜੇ ਜਿਵੇਂ ਜਵਾਨੀ ਆ ਉਹ ਭੱਜਾ ਦੌੜੀ ਚ ਲੰਘ ਜਾਂਦੀ ਆ, ਫਿਰ ਜਵਾਕਾਂ ਚ ਲੰਘ ਜਾਂਦੀ ਆ, ਤੇ ਬਜ਼ੁਰਗ ਹੋ ਕੇ ਗੱਲਾਂ ਬਾਤਾਂ ਹੀ ਕਰਨ ਦਾ ਸਮਾਂ ਆਉਂਦਾ।
ਗੱਲਾਂ ਬਾਤਾਂ ਵਾਲਾ ਟਾਈਮ ਹੈ ਨਹੀਂ ਜੀ ਸਾਡੇ।
ਕਿਉਂ?
ਗੱਲਾਂ ਬਾਤਾਂ, ਮੁੰਡਾ ਮਰ ਗਿਆ ਸੀਗਾ ਫੌਜ 'ਚ ਆ ਕੇ, ਉਸ ਤੋਂ ਬਾਅਦ ਗਾਂਹ ਜਵਾਕ ਹੈਗੇ ਆ, ਨੂੰਹ ਆ, ਫਿਰ ਉਹਨਾਂ ਕੋਲੇ ਪੈਣਾ ਹੁੰਦਾ ਹੈ। ਫਿਰ ਗੱਲਾਂ ਬਾਤਾਂ ਕੋਈ ਹੁਣ ਨਾਲੇ ਉਮਰ ਦੇ ਹਿਸਾਬ ਨਾਲ ਹੀ ਹੁੰਦੀਆਂ, ਚੰਗੀਆਂ ਗੱਲਾਂ ਲੱਗਦੀਆਂ ਹੈਂ।
ਜਿਵੇਂ ਤੁਸੀਂ ਪੁੱਛਿਆ ਨਾ ਵੀ ਚਿੱਟੀਆਂ ਦਾੜੀਆਂ ਵਾਲੇ ਬੈਠੇ ਸਾਰੇ ਅਕਾਲੀ ਵਾਲਾ, ਇਹ ਸੱਥਾਂ ਚਿੱਟੀਆਂ ਦਾੜੀਆਂ ਵਾਲਿਆਂ ਵਾਸਤੇ ਬਣੀਆਂ, ਸਮਝ ਗਏ?
ਸਹੀ ਆ ਬਾਪੂ। ਤੇ ਇੱਕ ਗੱਲ ਹੋਰ, ਇੱਥੇ ਝੇਡਾ ਝੂਡਾ ਵੀ ਕਰਦੇ ਹੋਣਗੇ ਫਿਰ?
ਮੈਂ ਇੰਨਾ ਨਹੀਂ ਪਤਾ ਆਪਾਂ ਨੂੰ।
ਠੀਕ ਹੈ, ਤੁਸੀਂ ਕਿਤੇ ਕਿਤੇ?
ਮੈਂ ਬਹੁਤ ਘੱਟ ਆਉਣਾ, ਮੈਂ ਤਾਂ ਡਰਾਈਵਰੀ ਕੀਤੀ ਹੈ ਟਰੱਕ।
ਤੁਸੀਂ ਘਰੇ ਹੀ?
ਟਰੱਕ ਤੇ।
ਠੀਕ।
ਟਰੱਕ ਤੋਂ ਹੁਣ ਵਿਹਲੇ ਹੋਏ ਆ।
ਓਕੇ।
ਹੁਣ ਘਰੇ ਆ।
ਬਾਬਾ ਜੀ, ਤੁਸੀਂ ਕਿਵੇਂ ਇਕੱਲੇ ਜੇ ਬੈਠੇ ਹੋ?
ਕੱਲੇ ਤਾਸ਼ ਖੇਡਣਾ, ਉਹ ਮੁੰਡੇ ਉੱਠ ਖੜੇ ਆ ਤੁਹਾਨੂੰ ਵੇਖ ਕੇ ਆਦੇ, ਜਾ ਕੇ ਸਾਡੀ ਵੀਡੀਓ ਦਿਖਾਉਣਗੇ ਭਗਵੰਤ ਮਾਨ ਨੂੰ।
ਅੱਛਾ ਜੀ।
ਮੈਂ ਕਿਹਾ ਵਿਖਾ ਦੇਣਾ ਫਿਰ ਕੀ ਆ, ਤਾਸ਼ ਹੀ ਖੇਡਦੇ ਆ, ਆਪਾਂ ਕੀ ਕਰੀ ਜਾਂਦੇ ਆ ਇੱਥੇ।
ਠੀਕ ਹੈ, ਕਿਵੇਂ ਭਗਵੰਤ ਮਾਨ ਬੰਦਾ ਕਿਵੇਂ ਆ?
ਉਹ ਯਾਰ ਸਾਡੇ ਵਾਸਤੇ ਸਾਰਾ ਹੀ ਵਧੀਆ, ਕਮਾ ਕੇ ਖਾਣੀ ਹੈ ਜਦੋਂ ਯਾਰ, ਸਾਨੂੰ ਕਿਹੜਾ ਕੋਈ ਘਰੇ ਬੈਠਣ ਦੇ ਦੂ ਹੈ, ਕਮਾ ਕੇ ਖਾਣ ਵਾਲੇ ਆ।
ਇੱਕ ਇਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਪੁੱਤਾਂ ਲੋਕਾਂ ਦੀ ਸੁਣਾਂਗੇ ਸੀ।
ਤੁਹਾਡੀ ਸੁਣੀ ਤਾਂ ਜਾਂਦੇ ਆ, ਤੁਹਾਡੀ ਤਾਂ ਸੁਣੀ ਜਾਂਦੇ ਆ ਨਾ, ਸਾਡੀ ਤਾਂ ਸੁਣਨ ਨਾ ਸੁਣਨ, ਤੁਹਾਡੀ ਤਾਂ ਸੁਣਦੇ ਆ।
ਨਹੀਂ ਨਹੀਂ, ਸਾਡੀ ਕਾਹਦੀ ਸੁਣਦੇ ਆ?
ਬਸ ਫਿਰ ਉਹੋ ਜੀ ਸਾਡੀ ਸੁਣੀ ਜਾਂਦੇ ਆ।
ਹਾਂ, ਹੁਣ ਤਾਂ ਬਾਪੂ ਸਰਕਾਰ ਇਹੋ ਜਿਹੀ ਆ, ਪੱਤਰਕਾਰਾਂ ਤੇ ਵੀ ਪਰਚੇ, ਆਮ ਲੋਕਾਂ ਤੇ ਵੀ ਪਰਚੇ, ਹਰ ਇੱਕ ਬੰਦੇ ਦੇ ਪਰਚਾ ਜਿਹੜਾ ਬੋਲਦਾ।
ਚਲ ਇਹ ਅੱਡੋ ਅੱਡੀ ਹਿਸਾਬ ਹੈ ਸਭ ਦੀਆਂ ਸਰਕਾਰਾਂ ਦਾ, ਕੋਈ ਸਰਕਾਰ ਆ ਜੇ ਸਭ ਆਪੋ ਆਪਦੇ ਵਾਸਤੇ ਆ, ਸਾਡੇ ਵਾਸਤੇ ਕੋਈ ਨਹੀਂ।
2024 ਦੇ ਵਿੱਚ ਕਿਹਨੂੰ ਵੋਟ ਪਾਉਂਗੇ? MP ਦੇ ਇਲੈਕਸ਼ਨ ਹੋਣਗੇ।
ਜਿਹਨੂੰ ਚਿੱਤ ਕੀਤਾ ਪਾ ਦਾਂਗੇ, ਕਿ ਦੂਜੋਂ ਪੁੱਛਣਾ ਫਿਰ ਰਾਏਪੁਰ ਜਿਵੇਂ ਦੱਸਿਆ ਸੀ ਬੁੜੀ ਨੇ, ਭਾਈ ਮੇਰੇ ਪਿਓ ਦੇ ਸਾਰੇ ਸਾਰਿਆਂ ਤੇ ਮੋਹਰ ਲਾਇਆ ਜੀ ਸਾਡੀ।
ਠੀਕ ਹੈ ਬਾਪੂ। ਆ ਕਿਹਨੂੰ ਵੋਟ ਪਾਉਂਗੇ 2024 ਅਕਾਲੀ ਦਲ ਨੂੰ ਪਾਵਾਂਗੇ।
ਨੂੰ ਪਾਵਾਂਗੇ ਜੀ।
ਐ ਪਰਨਾ ਵੀ ਉਹਨਾਂ ਵਾਲਾ ਬੰਨਿਆ ਬਾਪੂ ਹੈ। ਕਿਹਨੂੰ ਲੈ ਕੇ ਆਉਂਗੇ, ਕਿਹਨੂੰ ਵੋਟ ਪਾਉਂਗੇ?
ਅਸੀਂ ਤਾਂ ਜੀ ਇੱਥੇ ਅਕਾਲੀ ਦਲ ਨੂੰ ਹੀ ਪਾਵਾਂਗੇ।
ਠੀਕ ਹੈ।
ਬੀਬਾ ਜੀ ਉੱਠਣਗੇ ਇੱਥੋਂ, ਉਹਨਾਂ ਨੂੰ ਵੋਟ ਪਾਵਾਂਗੇ। ਬਹੁਤ ਸਾਡੇ ਬਠਿੰਡੇ ਦਾ ਸੁਧਾਰ ਕਰਿਆ ਉਹਨਾਂ ਨੇ, ਨੁਹਾਰ ਬਦਲਤੀ ਬਠਿੰਡੇ ਦੀ ਜਿਹਨੂੰ ਆਪਾਂ ਕਹਿ ਦਈਏ।
ਠੀਕ ਹੈ, ਤੇ ਜਿਹੜਾ ਭਗਵੰਤ ਮਾਨ ਦੀ ਗੱਲ ਕਰੀਏ, ਇਹ ਕਿਵੇਂ ਨੇ, ਕਾਰਜਕਾਲ ਕਿਵੇਂ ਇਹਨਾਂ ਦਾ?
ਕਾਰਜਕਾਲ ਇਹਨਾਂ ਦਾ ਪਤਾ ਹੀ ਹੈ ਜੀ, ਹੁਣ ਇਹਨਾਂ ਦੇ ਵਲੰਟੀਅਰਾਂ ਨੂੰ ਪੁੱਛ ਲਓ, ਉਹੀ ਦੱਸ ਦੇਣਗੇ, ਅਸੀਂ ਤਾਂ ਕੀ ਦੱਸਣਾਗਾ। ਜਦੋਂ ਉਹਨਾਂ ਨੂੰ ਨਹੀਂ ਪੁੱਛਦਾ ਕੋਈ ਤੇ ਹੋਰ ਤਾਂ ਪੁੱਛਣਾ ਹੀ ਕਿਹਨੂੰ ਆ ਪੰਜਾਬ 'ਚ ਕਿਸੇ ਨੇ।
ਠੀਕ ਆ। ਇਹ ਆਮ ਆਦਮੀ ਪਾਰਟੀ ਜਿਹੜੀ, ਉਹ ਕਹਿੰਦੇ ਸੀ ਜੀ ਕਿਸਾਨਾਂ ਦੇ ਪੁੱਤ ਆਂ ਅਸੀਂ, ਸਧਾਰਨ ਘਰਾਂ ਦੇ ਪੁੱਤ ਆਂ ਅਸੀਂ, ਦੁੱਖ ਸਮਝਦੇ ਆ ਲੋਕਾਂ ਦਾ, ਸਮਝਦੇ ਆ, ਲੱਗਦਾ ਦੁੱਖ ਇਹ?
ਪੂਰਾ ਹੀ ਸਮਝਦੇ ਆ ਜੀ। ਆ ਹੁਣ ਇੱਥੇ ਮੌੜ ਰੈਲੀ ਹੋਈ ਸੀ, ਜੋ ਸਧਾਰਨ ਘਰ ਦਾ ਮੁੰਡਾ ਆਇਆ ਸੀਗਾ ਤੇ ਆਮ ਸਧਾਰਨ ਜਿਹੜੇ ਦੂਜੇ ਸੀਗੇ ਉਹਨਾਂ ਨੂੰ ਤਾਂ ਸੜਕ ਤੇ ਨਹੀਂ ਚੜ੍ਹਨ ਦਿੱਤਾ ਕਿਸੇ ਨੇ।
ਪੀਆਰਟੀਸੀ ਦੀਆਂ ਬੱਸਾਂ ਲਾਈਆਂ, 30 ਲੱਖ ਰੁਪਏ ਦਾ ਘਾਟਾ ਪਿਆ ਉਹਦੇ ਪੀਆਰਟੀਸੀ ਨੂੰ, ਤੇ ਉਹਦੇ ਬੱਸਾਂ ਲਾਈਆਂ ਤੇ ਆਮ ਬੰਦਿਆਂ ਨੂੰ ਇਹਨਾਂ ਨੇ ਸੜਕ ਤੇ ਨਹੀਂ ਚੜਨ ਦਿੱਤਾ। ਜਿੱਦੇ ਜਿਹੜਾ ਕਹਿੰਦਾ ਸੀ ਮੈਂ ਆਮ ਘਰ ਦਾ ਮੁੰਡਾ, ਜਿੱਥੇ ਜਾਂਦਾ ਪੰਜ ਪਿੰਡ ਸੀਲ ਕਰ ਦਿੰਦੇ ਆ, ਤੇ ਬਾਦਲ ਸਾਹਿਬ ਤਾਂ ਆ ਕੇ ਲੋਕਾਂ 'ਚ ਬਹਿ ਜਾਂਦੇ ਸੀ, ਸੰਗਤ ਦਰਸ਼ਨ ਕਰਦੇ ਸੀ।
ਇਹ ਤਾਂ ਇਹ ਵੀ ਕਹਿੰਦੇ ਸੀ ਬਈ ਇਹਨਾਂ ਨੇ ਪਤੀਲਿਆਂ ਤੇ ਫੋਟੋ ਲਾ ਦੇਣੀ ਆ ਪ੍ਰਕਾਸ਼ ਸਿੰਘ ਬਾਦਲ ਨੇ, ਫਿਰ ਝੇਡੋ ਝੇਡੀ ਹੋਇਆ ਕਰਨਗੇ। ਇਹ ਵੀ ਪਿੱਛੇ ਜੇ ਗੱਲ ਆਈ ਸੀ। ਇਹਨਾਂ ਦੀਆਂ ਤਾਂ ਹੁਣ ਥਾਂ ਥਾਂ ਤੇ ਫੋਟੋਆਂ ਵੀ ਲੱਗੀਆਂ।
ਆਹ ਫੋਟੋਆਂ ਇੱਕ ਤਾਂ ਸਾਡੇ ਸਾਹਮਣੇ ਆਈ ਆ, ਦੇਖ ਲਓ।
ਆਹ ਵਿਖਾ ਦਿਓ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ।
ਹਾਂ, ਇਹ ਕਿਹਦੀ ਫੋਟੋ ਆ ਜੀ ਇਹ?
ਇਹ ਸੀਐਮ ਭਗਵੰਤ ਮਾਨ ਜੀ ਦੀ ਆ।
ਹਾਂ, ਤੇ ਇਹ ਤਾਂ ਕਹਿੰਦਾ ਹੁੰਦਾ ਸੀਗਾ ਜੀ ਵੀ ਮੈਂ ਜਦੋਂ ਆਪਣੇ ਆ ਹੋਣਗੇ ਦੂਜਾ ਨੀਂਹ ਪੱਥਰ ਹੋਣਗੇ, ਨੀਂਹ ਪੱਥਰਾਂ ਤੇ ਮਜ਼ਦੂਰਾਂ ਦਾ ਨਾਂ ਲਿਖਿਆ ਕਰਾਂਗੇ, ਤੇ ਉਹ ਹੁਣ ਕਿਹਦਾ ਨਾਂ ਲਿਖਿਆ ਹੁੰਦਾ ਉੱਤੇ?
ਆਪਦਾ ਹੀ ਲਿਖਿਆ ਹੁੰਦਾ।
ਆਪਦਾ ਹੀ ਲਿਖਿਆ ਹੁੰਦਾ ਜੀ।
ਠੀਕ ਆ ਬਾਈ, ਇਹ ਜਿਵੇਂ ਕਹਿੰਦੇ ਅਸੀਂ ਮਾਸਟਰਾਂ ਦੇ ਪੁੱਤ ਆਂ, ਅਸੀਂ ਮਾਸਟਰਾਂ ਵਾਸਤੇ ਕਰਾਂਗੇ, ਪਰ ਮਾਸਟਰ ਵੀ ਰੋਈ ਜਾਂਦੇ ਆ, ਤਨਖਾਹਾਂ ਨਹੀਂ ਆਉਂਦੀਆਂ, ਕੀ ਗੱਲ ਆ?
ਨਹੀਂ, ਫਿਰ ਜਿਹੜੇ ਜੇ ਮਾਸਟਰਾਂ ਦੇ ਪੁੱਤ ਸੀ ਤਾਂ ਫਿਰ ਮਹਿੰਦਰ ਸਿੰਘ ਮਾਸਟਰ ਨੂੰ ਉਹਨਾਂ ਨੂੰ ਪੱਕੇ ਕਿਉਂ ਨਹੀਂ ਕੀਤਾ? ਫਿਰ ਉਹਨਾਂ ਦੀ ਵੈਸੀ ਕੰਸੋਲੀਡੇਟਡ ਸੈਲਰੀ ਵਧਾਤੀ ਤੇ ਫਿਰ ਜਿਵੇਂ ਮਹਿੰਦਰ ਸਿੰਘ ਮਾਸਟਰ ਪੱਕਾ ਸੀ ਉਵੇਂ ਪੱਕੇ ਕਰਦਾ ਉਹਨਾਂ ਨੂੰ, ਫੇਰ ਕਹਿੰਦੇ ਵੀ ਪੱਕੇ ਹੋਏ ਆ।
ਠੀਕ ਹੈ।
ਹਾਂ, ਕਿਹੜੇ ਪੱਕੇ ਕੀਤੇ ਉਹਨਾਂ ਦੇ ਵਿੱਚੋਂ? ਬਾਕੀ ਆ 37,800 ਜਿਹੜੀਆਂ 24 ਕਹਿੰਦੇ ਵੀ ਅਸੀਂ ਪੋਸਟਾਂ ਪਾਤੀਆਂ, ਮੇਰੇ ਪਿੰਡ 'ਚ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਉਂਦਾਗਾ। ਹੋਰ ਜਿਹੜੇ ਲਾਗੇ ਤਾਗੇ ਮੇਰੇ ਕੋਈ ਪਿੰਡ ਆ, ਉੱਥੇ ਮੈਨੂੰ ਤਾਂ ਕੋਈ ਨਜ਼ਰ ਨਹੀਂ ਆ ਰਿਹਾ ਕੋਈ ਲੱਗਿਆ ਹੋਵੇ।
ਆਮ ਆਦਮੀ ਪਾਰਟੀ ਤਾਂ ਦਾਅਵਾ ਕਰੀ ਜਾਂਦੀ ਆ, ਅਸੀਂ ਪੀਐਮ ਬਣਾ ਦੇਣਾ ਕੇਜਰੀਵਾਲ ਨੂੰ।
ਨਹੀਂ, ਦਾਅਵੇ ਕਰਨ ਨਾਲ ਨਹੀਂ ਨਾ ਹੁੰਦਾ ਹੁੰਦਾ, ਉਹਨੂੰ ਇੰਪਲੀਮੈਂਟ ਵੀ ਕਰੋ ਨਾ। ਇਕੱਲੇ ਦਾਅਵਿਆਂ ਨਾਲ ਨਹੀਂ ਹੁੰਦਾ ਹੁੰਦਾ, ਉਹਨੂੰ ਇੰਪਲੀਮੈਂਟ ਕਰੋ ਪਬਲਿਕ ਦੇ ਉੱਤੇ ਫੇਰ ਹੈ। ਹਾਂ,
ਦਾਅਵਿਆਂ ਦੀ ਫੂਕ ਇਹਨਾਂ ਦੀ ਕੱਢ ਤਾਂ ਦਿੱਤੀ ਜੀ ਆ ਚਾਰ ਸਟੇਟਾਂ ਨੇ, ਨੋਟਾਂ ਤੋਂ ਵੀ ਘਟ ਗਏ ਜੀ ਇਹ।
ਕੇਜਰੀਵਾਲ ਦਾ ਕੀ ਹਾਲ ਹੋਇਆ ਤਿੰਨ ਸਟੇਟਾਂ 'ਚ? ਹਾਂ, ਰਾਜਸਥਾਨ, ਮੱਧ ਪ੍ਰਦੇਸ਼ ਤੇ ਛੱਤੀਸਗੜ੍ਹ 'ਚ।
ਠੀਕ ਹੈ। ਉਧਰ ਇੱਕ ਬਾਪੂ ਜੀ ਬੈਠੇ ਆ, ਉਹਨਾਂ ਨਾਲ ਵੀ ਗੱਲਬਾਤ ਕਿ ਕਿਵੇਂ ਬਾਪੂ ਜੀ, ਠੀਕ ਕਿਵੇਂ?
ਜਦੋਂ ਮੇਰੀ ਬਣਾ ਕੇ ਲੈ ਕੇ ਆਏ ਇਕੱਲੇ ਦੀ, ਪਤਾ ਹੈ? ਹਾਂਜੀ। ਤੇ ਮੈਨੂੰ ਢਾਲੇ ਦਿੱਤੇ ਸੀ ਤੁਸੀਂ ਪੈਸੇ
ਨਹੀਂ, ਇਹ ਤਾਂ ਆਮ ਲੋਕਾਂ ਦੀ ਗੱਲਬਾਤ ਆ ਬਾਬਾ ਜੀ।
ਯਾਰ ਹੋਵੇ ਯਾਰ ਮਾਨ ਹੋਵੇ, ਚਾਹੇ ਸਿਮਰਜੀਤ ਮਾਨ ਹੋਵੇ ਤੇ ਚਾਹੇ ਭਗਵੰਤ ਮਾਨ ਹੋਵੇ, ਅਸੀਂ ਕੀ ਲੈਣਾ? ਤੂੰ ਆਪਦਾ ਹੱਥ ਸੁੱਟ ਲੂ ਜਾਂ ਹੋਰ ਕਿਸੇ ਦੇ ਮੂਹਰੇ ਕਰ।
ਠੀਕ ਹੈ। ਬਾਬਾ ਜੀ, ਕੀ ਲੱਗਦਾ, ਜਿਵੇਂ ਅਕਾਲੀ ਦਲ ਨੇ ਬਠਿੰਡੇ ਵਾਸਤੇ ਬਹੁਤ ਕੰਮ ਕੀਤੇ ਆ?
ਉਹ ਤਾਂ ਜੀ ਉਹ ਤਾਂ ਭੁੱਲ ਗਏ ਲੋਕ, ਭੁੱਲ ਗਏ ਲੋਕ, ਹੁਣ ਕੀ ਕਰੀਏ?
ਠੀਕ ਆ।
ਹਾਂ।
ਬਾਪੂ, ਤੁਸੀਂ ਕਿਹਨੂੰ ਵੋਟ ਪਾਉਣੀ ਆ? ਕਿਹਨੂੰ ਵੋਟ ਪਾਉਣੀ ਆ?
ਇਹਦਾ ਬਾਈ ਮੌਕਾ ਦੱਸੂ ਭਰਾਵਾ, ਐਵੇਂ ਕਿਸੇ ਨੂੰ ਆਖਦੀ ਆਪਾਂ।
ਠੀਕ ਹੈ।
ਮੌਕਾ ਦੱਸੂਗਾ, ਜੇ ਹੁਣ ਚਾਰ ਬੰਦੇ ਆਪਦੇ ਚਾਚੇ ਤਾਏ ਗਲ ਪੈ ਗਏ ਤਾਂ ਫਿਰ ਤਾਂ ਉਹਨਾਂ ਦਾ ਮੰਨਣਾ ਹੀ ਪਊ।
ਅੱਛਾ ਯਾਰ।
ਇਹ ਝੂਠ ਹੈ।
ਇਹ ਵੀ ਹੈਗਾ। ਇੱਕ ਗੱਲ ਹੋਰ ਆ ਬਾਬਾ, ਇਹ ਜਿਹੜੇ ਇਹਨਾਂ ਨੇ ਦਾਅਵੇ ਕੀਤੇ ਸੀ ਉਹ ਦਾਅਵਿਆਂ ਤੇ ਖਰੇ ਨਹੀਂ ਉਤਰੇ, ਮੈਂ ਨਹੀਂ, ਇਹ ਲੋਕ ਕਹਿੰਦੇ ਆ। ਸਹੀ ਹੈ ਇਹ ਗੱਲ?
ਸਾਰੇ ਤਾਂ ਰਾਜੀ ਨਹੀਂ ਹੁੰਦੇ।
ਕੀ ਲੱਗਦਾ, ਕਿਉਂਕਿ ਪੰਚਾਇਤੀ ਚੋਣਾਂ ਵੀ ਉਹ ਵੀ ਜਲਦੀ ਅਲਾਓ ਹੋ ਜਾਣੀਆਂ, ਡੇਟ ਜਲਦੀ ਆ ਜਾਣੀ ਹੈ, ਕੀ ਲੱਗਦਾ ਕੀ ਸਕੋਪ ਆ ਇਹਨਾਂ ਪਾਰਟੀਆਂ ਦਾ?
ਸਕੋਪ ਤਾਂ ਜੀ ਇਹਨਾਂ ਦਾ ਤੁਹਾਨੂੰ ਮੈਂ ਦੱਸੀ ਜਾਂਦਾ, ਇਹਨਾਂ ਦੇ ਵਲੰਟੀਅਰ ਵੀ ਰੋਈ ਜਾਂਦੇ ਆ ਜੀ। ਇੱਕ ਛੋਟੀ ਜਿਹੀ ਉਹ ਸੀਗੀ ਘਟਨਾ ਜਿਹਨੂੰ ਕਿ ਇਹਨਾਂ ਨੇ ਬਹੁਤ ਵੱਡਾ ਬਣਾਇਆ, ਤੁਹਾਨੂੰ ਪਤਾ ਹੀ ਹੋਣਾ, ਸਾਡੇ ਪਿੰਡ ਦੀ ਘਟਨਾ ਹੀ ਸੀਗੀ ਉਹ, ਜਿਹੜਾ ਪਿੱਛੇ ਜੇ ਰੌਲਾ ਪਿਆ ਸੀ ਨਾ ਵੀ ਉਹ ਆਪਣਾ ਅੱਗ ਲਵਾਈ ਸੀਗੀ ਕਿਸਾਨ ਯੂਨੀਅਨ ਨੇ, ਉਹ ਤਾਂ ਹੀ ਇਹਨਾਂ ਨੂੰ ਮੰਨ ਕੇ ਚੱਲੋ, ਤੁਸੀਂ ਦੇਖ ਹੀ ਲਿਆ ਵੀ ਇਹ ਕਿਸਾਨ ਯੂਨੀਅਨ ਨਾਲ ਕਿਵੇਂ ਮੰਨ ਲਓ ਕਿਸਾਨਾਂ ਨਾਲ ਧੱਕਾ ਕਰਦੇ ਆ ਨਾ। ਕੋਈ ਉਹ ਐਡੀ ਗੱਲ ਨਹੀਂ ਸੀਗੀ, ਉਹਦੇ ਤੇ ਮੁੱਖ ਮੰਤਰੀ ਨੇ ਐਡਾ ਵੱਡਾ ਬਿਆਨ ਦਿੱਤਾ, ਕਿਸਾਨਾਂ ਤੇ ਪਰਚਾ ਕਰਾਇਆ, ਅਸੀਂ ਵੀ ਜੇਲ੍ਹ ਗਏ ਸੀਗੇ ਉਹਦੇ ਵਿੱਚ। ਤੇ ਇਹਨਾਂ ਨੂੰ ਜਿਹੜੇ ਚਿੱਟੇ ਵਾਲੇ ਰੋਜ਼ ਗੋਲੀ ਮਾਰ ਕੇ ਤੁਰ ਜਾਂਦੇ ਜੀ, ਉਹ ਇਹਨਾਂ ਨੂੰ ਦੀਂਦੇ ਨਹੀਂ, ਉਹਦੇ ਤੇ ਕਿਉਂ ਨਹੀਂ ਬਿਆਨ ਦਿੰਦੇ ਵੀ ਆ ਫਲਾਨੇ ਥਾਂ ਚਿੱਟੇ ਆ, ਉਹ ਯੂਨੀਅਨਾਂ ਤੇ ਕਿੰਨਿਆਂ ਤੇ ਗੋਲੀਆਂ ਚਲਾਈਆਂ, ਜਿਹੜੇ ਯੂਨੀਅਨ ਬਣਾਉਂਦੇ ਆ ਚਿੱਟੇ ਦੇ ਖਿਲਾਫ, ਉੱਥੇ ਕਿਉਂ ਨਹੀਂ ਬੋਲਦੇ ਇਹ ਵੀ ਆ ਕੌਣ ਗੋਲੀ ਮਾਰ ਕੇ ਤੁਰ ਗਿਆ, ਇਹਨਾਂ ਨੂੰ ਅੰਦਰ ਕਰੋ, ਕਿਸੇ ਨੇ ਕਿੰਨੇ ਘਰ ਉਜਾੜ ਤੇ ਚਿੱਟੇ ਵਾਲਿਆਂ ਨੇ। ਤੇ ਉਹਨਾਂ ਤੇ ਕਿਸਾਨਾਂ ਤੇ ਇਹਨਾਂ ਨੇ ਚੱਕ ਕੇ ਪਰਚਾ ਦੇਤਾ, ਤੇ ਕਿੱਡੀ ਕੁ ਗੱਲ ਸੀਗੀ ਉਹ ਗੱਲ ਇਹਨੂੰ ਵੈਸੇ ਵੀ ਸੁਲਝਾਇਆ ਜਾ ਸਕਦਾ ਸੀਗਾ।
ਇਹ ਤਾਂ ਬਈ ਇਹ ਵੀ ਕਹਿੰਦੇ ਸੀ ਵੀ ਪਰਾਲੀ ਸਾੜਨ ਦੀ ਲੋੜ ਨਹੀਂ, ਸਾਡੇ ਕੋਲੇ ਕੈਮੀਕਲ ਹੈਗਾ, ਜਦੋਂ ਮਾਨ ਸਾਹਿਬ MP ਸੀਗੇ ਕਹਿੰਦੇ ਹੁੰਦੇ ਸੀ।
ਪਤਾ ਨਹੀਂ ਉਹ ਕੈਮੀਕਲ ਕਿੱਥੇ ਆ, ਉਹ ਸਾਡੇ ਕੋਲੇ ਤਾਂ ਪਹੁੰਚਿਆ ਨਹੀਂ ਹਲੇ ਤੱਕ, ਉਹ ਦਿੱਲੀ ਦਿੱਲੀ ਰਹਿ ਗਿਆ, ਜਾਂ ਤਾਂ ਇੱਧਰ ਲਿਆਉਣ ਤੇ ਖਰਚਾ ਬਾਹਲਾ ਪੈਂਦਾ ਹੋਣਾ ਹੈਗਾ, ਇਹੀ ਚੱਕਰ ਹੋ ਸਕਦਾ, ਹੋਰ ਤਾਂ ਕੋਈ ਹੋ ਨਹੀਂ ਸਕਦਾ।
ਜਿਹੜੇ ਹਿਸਾਬ ਨਾਲ ਸੀਐਮ ਸਾਹਿਬ ਦਾਅਵਾ ਕਰ ਰਹੇ ਆ ਅਸੀਂ ਕੇਜਰੀਵਾਲ ਜੀ ਨੂੰ ਪੀਐਮ ਬਣਾ ਦੇਣਾ, ਲੱਗਦਾ ਬਣਾ ਦੇਣਗੇ ਪੀਐਮ?
ਨਹੀਂ, ਦਾਅਵਿਆਂ ਦਾ ਤਾਂ ਕੀ ਹੈ ਜੀ, ਦਾਅਵੇ ਤਾਂ ਕੋਈ ਵੀ ਕਰ ਸਕਦਾ, ਦਾਅਵੇ ਤਾਂ ਮੈਂ ਵੀ ਕਰ ਸਕਦਾ ਕੱਲ ਨੂੰ ਵੀ ਮੈਂ ਸੀਐਮ ਬਣੂੰਗਾ, ਦਾਅਵੇ ਨਾਲ ਤਾਂ ਕੁਝ ਨਹੀਂ ਹੁੰਦਾ ਜੀ, ਉਹ ਤਾਂ ਲੋਕਾਂ ਨੇ ਦੇਣਾ, ਉਹ ਰਿਜ਼ਲਟ ਦੇਤਾ ਜੀ, ਤੁਹਾਨੂੰ ਦੱਸਿਆ ਪਹਿਲਾਂ ਹੀ ਇਹਨਾਂ ਸਟੇਟਾਂ 'ਚ ਨੋਟਾਂ ਤੋਂ ਵੀ ਘਟ ਗਏ ਜੀ। ਉੱਥੇ ਪੰਜਾਬ ਦਾ ਇਹਨਾਂ ਨੇ ਪਤਾ ਨਹੀਂ ਕਿੰਨੇ 100 ਕਰੋੜ ਰੁਪਈਆ ਗਾਲਤਾ ਜੀ, ਜਿਹੜੇ ਆਂਦੇ ਹੁੰਦੇ ਸੀਗੇ ਜਹਾਜ਼ਾਂ ਤੇ ਚੜ੍ਹਦੇ ਆ, ਤੇ ਹੁਣ 400 ਕਰੋੜ ਦਾ ਜਹਾਜ਼ ਆਪ ਲਈ ਫਿਰਦੇ ਆ ਜੀ ਆਪਣੇ, ਜਿਹੜਾ ਇਹਨਾਂ ਦਾ ਦਿੱਲੀ ਦੇ ਆਪਣੇ ਸੁਪਰੀਮੋ ਸਾਹਿਬ ਆ ਕੇਜਰੀਵਾਲ ਸਾਹਿਬ, ਉਹ 400 ਕਰੋੜ ਦਾ ਜਹਾਜ਼ ਲਈ ਫਿਰਦੇ ਆ, ਜਿਹੜੇ ਲੋਕਾਂ ਦੇ ਜਹਾਜ਼ ਪਰਖਦੇ ਸੀਗੇ, ਅਸੀਂ ਸਾਈਕਲਾਂ ਤੇ ਰਵਾਂਗੇ, ਅਸੀਂ ਆਹ ਰਵਾਂਗੇ, ਤੇ ਹੁਣ ਇਹਨਾਂ ਨੂੰ ਕੀ ਹੋ ਗਿਆ ਜੀ?
ਠੀਕ ਹੈ ਬਾਈ। ਇਹਨਾਂ ਨੇ ਹੜਾ ਹੁੜਾ ਵਾਲੇ ਵੀ ਪੋਸਟਰ ਬਹੁਤ ਲਾਏ ਆ, ਕਹਿੰਦੇ ਸੀ ਨਸ਼ਾ ਤਸਕਰ ਫੜ ਲਏ, ਹੜਾ ਵਾਲਿਆਂ ਨੂੰ ਪੈਸੇ ਭੇਜਤੇ।
ਹਾਂ, ਉਹ ਵੀ ਉਹ ਤੁਸੀਂ ਉਧਰ ਜਾ ਕੇ ਪਤਾ ਕਰੋ ਜੀ, ਉਹ ਜਿਹੜੇ ਉਹਨਾਂ ਨੂੰ ਚੈੱਕ ਕੱਟ ਕੱਟ ਕੇ ਦਿੱਤੇ ਆ, ਜਿਹੜੇ ਕਹਿੰਦੇ ਮੁਰਗੀ ਦੇ ਪੈਸੇ ਵੀ ਦੇਵਾਂਗੇ, ਉਹ ਤੁਹਾਨੂੰ ਉਧਰਲੇ ਦੱਸਣਗੇ ਸਾਡੇ ਤੋਂ ਬਿਹਤਰ।
ਇਹ ਬਾਈ ਇਹ ਵੀ ਕਹਿੰਦੇ ਸੀ ਵੀ ਗੜੇਮਾਰੀ ਵੀ ਹੋਈ ਸੀ, ਕਣਕ ਵਾਲੇ ਮੁਆਵਜ਼ੇ ਵੀ ਦੇਵਾਂਗੇ ਅਸੀਂ।
ਤੁਹਾਨੂੰ ਦੱਸੀ ਜਾਂਦਾ ਨਾ ਜੀ, ਇੱਧਰ ਤਾਂ ਚਲੋ ਹਲੇ ਬਾਬੇ ਦੀ ਕਿਰਪਾ ਜੀ, ਹਲੇ ਤਾਂ ਇੱਧਰ ਸਾਡੇ ਤਾਂ ਕੋਈ ਐਡਾ ਕੋਈ ਐਵੇਂ ਕਹਿ ਦਈਏ ਨੁਕਸਾਨ ਹੋਇਆ ਨਹੀਂ, ਪਰ ਜਿਨ੍ਹਾਂ ਦਾ ਹੋਇਆ ਕਿਸੇ ਨੂੰ ਕੱਖ ਨਹੀਂ ਮਿਲਿਆ।